ਰਾਮਪੁਰਾ ਫੂਲ ਵਾਲਿਓ, ਇੱਕ ਤਰੀਕ ਵਾਸਤੇ ਤਿਆਰ ਹੋ?
ਆਓ ਜ਼ੋਰ ਤਾਂ ਕਈਆਂ ਲਾਇਆ, ਗੱਭਰੂ ਦਬਿਆ ਹੀ ਨਾ, ਦਬਿਆ ਹੀ ਨਾ।
ਜ਼ੋਰ ਤਾਂ ਕਈਆਂ ਲਾਇਆ, ਜੱਟਾ ਦਬਿਆ ਹੀ ਨਾ, ਦਬਿਆ ਹੀ ਨਾ।
ਜ਼ੋਰ ਤਾਂ ਕਈਆਂ ਲਾਇਆ, ਗੱਭਰੂ ਦਬਿਆ ਹੀ ਨਾ।
ਬਹੁਤ ਦੁਖੀ ਕੀਤਾ ਇਹਨਾਂ ਨੇ। ਇਹ ਸਾਰੇ ਰੋੜੇ ਰਾਹ ਦੇ ਚੁਗ ਦਿਓ, ਇਹ ਕੰਡੇ ਚੁਗ ਦਿਓ, ਕੰਮ ਕਰਨ ਦਾ ਨਜ਼ਾਰਾ ਆਊਗਾ। ਤਿੰਨ ਸਾਲ ਤਾਂ ਇਸੇ ਸਰਕਾਰ ਦੇ ਪਏ ਨੇ। ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਾਰਾਜ। ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ, ਬਹੁਤ ਸਪੋਰਟ ਕੀਤੀ, ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ। ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ ਡੇਢ ਸਾਲ ਬਿਠਾਈ ਰੱਖਿਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਤਾ। ਤੁਹਾਨੂੰ ਪੁੱਛ ਕੇ ਗਿਆ ਮਹਾਰਾਜ ਵਾਲਿਓ? ਫਿਰ ਜੇ ਉਹ ਤੁਹਾਡੇ ਨਾਲ ਨਹੀਂ ਰਿਹਾ, ਤੁਸੀਂ ਕਿਉਂ ਨਾਲ ਰਹੇ ਹੋ? ਤੁਸੀਂ ਵੀ ਬਦਲ ਲਓ ਫਿਰ, ਠੇਕਾ ਲਿਆ ਇਹਨਾਂ ਦਾ ਯਾਰ। ਕਰਮਜੀਤ ਅਨਮੋਲ ਫਰੀਦਕੋਟ ਤੋਂ ਤੁਹਾਡਾ ਉਮੀਦਵਾਰ ਹੈ। ਐਤਕੀ ਝਾੜੂ ਵਾਲਾ ਬਟਨ ਦੱਬ ਕੇ ਫਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ 'ਚ ਭੇਜੋ। ਗਾਰੰਟੀ ਮੈਂ ਲੈਣਾ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ, ਫਰੀਦਕੋਟ ਵਾਲਾ ਵੀ ਤੁਹਾਡਾ ਉਵੇਂ ਧੁੱਕੀ ਕੱਢੂ ਉੱਥੇ।